Sir, vote ਕਿਹਨੂੰ ਪਾਓਗੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ? ਲੁਧਿਆਣੇ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ।
ਕਾਂਗਰਸ।
ਕਾਂਗਰਸ। ਮੈਮ, ਤੁਸੀਂ ਵੋਟ? ਕਾਂਗਰਸ।
ਅਸੀਂ ਤਾਂ ਠੋਕ ਕੇ ਵਜਾ ਕੇ ਕਵਾਂਗੇ ਜੀ, ਬੀਜੇਪੀ ਨੂੰ ਪਾਵਾਂਗੇ।
ਇੱਥੋਂ ਤੱਕ ਸਾਡਾ ਰੋਹ ਹੈ, ਸਾਡਾ ਰੋਸ ਆ ਸਾਡੇ ਅੰਦਰ। ਸੱਤਰ ਅੱਸੀ ਹਜ਼ਾਰ ਬੰਦਾ ਲਾ ਕੇ ਇਹਨਾਂ ਨੇ ਅੰਮ੍ਰਿਤਪਾਲ ਚੱਕਿਆ। ਪੰਜਾਬ ਦੇ ਵਿੱਚੋਂ ਨਸ਼ਾ ਕਿਉਂ ਨਹੀਂ ਚੱਕ ਰਹੇ?
ਕੋਈ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਾਰਟੀ ਕੰਮ ਕਰਦੀ ਨਜ਼ਰ ਆ ਰਹੀ ਹੈ?
ਮੇਰੇ ਖਿਆਲ 'ਚ ਤਾਂ ਆਮ ਪਾਰਟੀ ਹੋਰ ਪਾਰਟੀਆਂ ਨਾਲੋਂ ਜ਼ਿਆਦਾ ਬਿਹਤਰ।
ਪਾਰਟੀ ਫਿਰ ਵੀ ਕੋਈ ਮਾਈਂਡ 'ਚ ਹੋਏਗੀ, ਲੱਗਦਾ ਹੋਏਗਾ ਜਿਹਦੇ ਕੰਮ ਥੋੜੇ ਲੱਗਦੇ ਹੋਣ ਕਿ ਸੁਧਾਰ ਦੇ ਵਿੱਚ ਨੇ।
ਅਸੀਂ ਤਾਂ ਬੀਜੇਪੀ ਨੂੰ ਪਾਵਾਂਗੇ ਵੋਟ ਜੀ।
ਕੈਂਡੀਡੇਟ ਦੇਖ ਕੇ।
ਕੀ ਲੱਗਦਾ ਹੈ, ਕਿਹੜੇ ਕੈਂਡੀਡੇਟ ਨੂੰ ਪਸੰਦ ਕਰਦੇ ਹੋ ਜਾਂ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਆਪ ਅੱਗੇ ਤਾਂ ਆਪ ਹੀ ਆਏਗੀ।
ਜਿਵੇਂ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ ਸੀ, ਇਹਨਾਂ ਨੇ ਦੋ ਸਾਲ ਦੇ ਵਿੱਚ ਹੀ ਕਰਕੇ ਦਿਖਾਏ ਦੇ ਉਮੀਦ ਦੀ ਆਸ ਕਰ ਸਕਦੇ ਹਾਂ ਵੀ ਬਹੁਤ ਵਧੀਆ ਕਰ ਸਕਦੇ ਅੱਗੇ ਜਾ ਕੇ ਵੀ ਇਹ।
ਜਿਹੜਾ ਜਿੱਤ ਗਿਆ, ਸਾਡੀ ਵੋਟ ਨਾਲ ਜਿੱਤੇਗਾ ਜੀ, ਜਿਹੜਾ ਵੀ ਜਿੱਤ ਗਿਆ।
ਪਾਰਟੀ ਨੂੰ ਹੀ ਪਾਵਾਂਗੇ ਜੀ।
ਕਿਹੜੀ ਪਾਰਟੀ ਦਾ ਲੱਗਦਾ ਹੈ ਲੁਧਿਆਣੇ ਸ਼ਹਿਰ 'ਚ ਵਿਕਾਸ ਕਾਰਜ ਦੇ ਵਿੱਚ ਧਿਆਨ ਹੋਏਗਾ ਤੇ ਉਹਨੂੰ ਜਿਤਾਉਣਾ ਚਾਹੁੰਦੇ ਹੋ?
ਬੀਜੇਪੀ ਨੂੰ।
ਸਾਰੇ ਚੋਰ ਨੇ ਜੀ, ਸਾਰੇ ਚੋਰ ਹੈ ਜੀ।
ਨਹੀਂ ਲੱਗਦਾ ਕੋਈ ਵਿਕਾਸ ਹੋਏਗਾ?
ਨਹੀਂ, ਕੋਈ ਵਿਕਾਸ ਨਹੀਂ ਹੋ ਰਿਹਾ ਜੀ, ਬਿਲਕੁਲ ਜ਼ੀਰੋ ਹੋ ਰਿਹਾ ਜੀ।
ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ? ਕੋਈ ਆਮ ਆਦਮੀ ਪਾਰਟੀ ਨੂੰ।
ਅਸੀਂ ਆਪ ਪਾਰਟੀ ਪਾਵਾਂਗੇ।
ਆਮ ਆਦਮੀ ਪਾਰਟੀ।
ਵਿਕਾਸ ਲੱਗਦਾ ਕਿ ਚੇਂਜਸ ਜਿਹੜੇ ਹੋਣਗੇ?
ਹਾਂ।
ਵੋਟ ਪਰ ਪਾ ਕੇ ਇੱਕ ਮੌਕਾ ਦੇਣਾ ਚਾਹੁੰਦੇ ਹੋ?
ਨਹੀਂ, ਆਮ ਸੌਰੀ, ਵੋਟ ਸਾਡੀ ਪੈਣੀ ਹੈਗੀ। ਅਸੀਂ ਵੈਸੇ ਬੀਜ ਬੀਐਸਪੀ ਦੇ ਬੰਦੇ ਆ, ਪਰ ਅਸੀਂ ਵੋਟ ਹੁਣ ਪਾਵਾਂਗੇ ਸਿਮਰਜੀਤ ਮਾਨ ਦੇ ਹੱਕ ਦੇ ਵਿੱਚ।
ਕੈਂਡੀਡੇਟ ਦੇਖ ਕੇ ਵੋਟ ਪਾਓਗੇ ਕਿ ਪਾਰਟੀ ਦੇਖ ਕੇ ਵੋਟ ਪਾਓਗੇ?
ਪਾਰਟੀ ਨੂੰ ਦੇਖ ਕੇ ਵੋਟ ਪਾਵਾਂਗੇ।
ਕਿਹੜੀ ਪਾਰਟੀ ਦਾ ਲੱਗਦਾ ਜ਼ੋਰ ਤੁਹਾਨੂੰ ਇਸ ਵਾਰੀ?
ਕਾਂਗਰਸ ਪਾਰਟੀ।
ਕਿਉਂ ਲੱਗਦਾ ਨਹੀਂ ਕੋਈ ਕੋਈ ਪਾਰਟੀ ਅੱਗੇ ਆ ਸਕਦੀ?
ਕੋਈ ਵੀ ਨਹੀਂ ਬੇੜਾ ਪਾਰ ਕਰਨ ਵਾਲੀ, ਸਭ ਡੋਬਣ ਵਾਲੀਆਂ ਹੀ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਲੁਧਿਆਣਾ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਹੋਏਗਾ ਲੁਧਿਆਣੇ ਦਾ ਐਮਪੀ, ਕਿਸ ਦੇ ਹੱਥ ਵਿੱਚ ਆਊਗੀ ਲੁਧਿਆਣੇ ਦੀ ਸੀਟ? ਤੇ ਜੇਕਰ ਗੱਲਬਾਤ ਕੀਤੀ ਜਾਵੇ, ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਪਰ ਲੋਕਾਂ ਦੀ ਇਸ ਉੱਤੇ ਕੀ ਰਾਏ ਆ, ਆਓ ਜਾਣਦੇ ਹਾਂ ਕਿਹਨੂੰ ਵੋਟਾਂ ਪਾ ਕੇ ਜਿਹੜਾ ਲੁਧਿਆਣੇ ਦੀ ਸੀਟ ਦਿਵਾਉਣਗੇ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ? ਲੁਧਿਆਣੇ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਕੀ ਲੱਗਦਾ ਹੈ ਕਿ ਅਗਰ ਆਮ ਆਦਮੀ ਪਾਰਟੀ ਦੇ ਆਉਣ ਦੇ ਨਾਲ ਐਮਪੀ ਸੀਟ ਜਿਹੜੀ ਉਹਨਾਂ ਨੂੰ ਮਿਲ ਜਾਂਦੀ, ਲੁਧਿਆਣੇ ਸ਼ਹਿਰ ਦੀ ਕਿੰਨੇ ਕੁ ਵਿਕਾਸ ਕਾਰਜ ਜਿਹੜੇ ਹੋਣ?
ਬਿਲਕੁਲ ਹੋਊਗਾ। ਆਪਾਂ ਨੂੰ ਜਿਵੇਂ ਕਿ ਦੇਖ ਰਹੇ ਹਾਂ ਕਿ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਦੋ ਸਾਲ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਆ। ਜਿਵੇਂ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਅਜੇ ਤੱਕ ਕੁਝ ਵੀ ਨਹੀਂ ਕੀਤਾ ਸੀ, ਇਹਨਾਂ ਨੇ ਦੋ ਸਾਲ ਦੇ ਵਿੱਚ ਹੀ ਕਰਕੇ ਦਿਖਾਏ ਦੇ ਉਮੀਦ ਦੀ ਆਸ ਕਰ ਸਕਦੇ ਹਾਂ ਵੀ ਬਹੁਤ ਵਧੀਆ ਕਰ ਸਕਦੇ ਅੱਗੇ ਜਾ ਕੇ ਵੀ ਇਹ।
ਵਿਰੋਧੀ ਨਾਲ ਬੜੇ ਤੰਜ ਕੱਸਦੇ ਨਜ਼ਰ ਆਉਂਦੇ ਨੇ, ਬਾਕੀ ਸੀਟਾਂ ਦੇ ਅਗਰ ਉਮੀਦਵਾਰ ਦੇਖੇ ਜਾਣ, ਬਹੁਤ ਸਾਰੇ ਜਿਹੜੇ ਨੇ ਚੋਣ ਪ੍ਰਚਾਰ ਕਰਦੇ ਵੀ ਨਜ਼ਰ ਆਉਂਦੇ ਨੇ, ਉਹਨਾਂ ਵਾਸਤੇ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਵਿਰੋਧੀਆਂ ਦਾ ਵੀ ਹਰੇਕ ਦਾ ਆਪਣਾ ਆਪਣਾ ਮੌਲਿਕ ਅਧਿਕਾਰ ਆ ਇਲੈਕਸ਼ਨ ਕਰਨ ਦਾ ਵੀ ਜੀ ਤੇ ਪ੍ਰਚਾਰ ਕਰਨ ਦਾ ਵੀ। ਅੱਗੇ ਜੋ ਜਿੱਤ ਹਾਰ ਹੈ ਤਾਂ ਲੋਕਾਂ ਨੇ ਕਰਨੀ, ਉਹਨਾਂ ਦੀ ਕਿਸਮਤ ਉਹਨਾਂ ਦੇ ਹੱਥ 'ਚ ਹੈ, ਉਹੀ ਕਰਨਗੇ। ਉਹਨਾਂ ਦਾ ਫੈਸਲਾ ਕੀ ਆ।
ਜੀ ਜੀ
ਜੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਕੰਮ ਵਧੀਆ ਲੱਗਿਆ ਤਾਂ ਜ਼ਰੂਰ ਉਹਨੂੰ ਸਪੋਰਟ ਕਰਨਗੇ, ਜਿਨ੍ਹਾਂ ਨੂੰ ਦੂਸਰੀ ਕੈਂਡੀਡੇਟ ਦਾ ਨਾਲ ਲਗਾਗਾ ਤਾਂ ਉਹਨਾਂ ਨੂੰ ਕਰਨਗੇ ਜ਼ਰੂਰ। ਹਾਂਜੀ।
ਤੁਸੀਂ ਕੈਂਡੀਡੇਟ ਦੇਖ ਕੇ ਵੋਟ ਪਾਉਣਾ ਚਾਹੋਗੇ ਜਾਂ ਪਾਰਟੀ ਦੇਖ ਕੇ ਵੋਟ ਪਾਉਣਾ ਚਾਹੋਗੇ?
ਦੇਖੋ ਜੀ, ਵੋਟ ਤਾਂ ਪਾਰਟੀ ਨੂੰ ਪੈਂਦੀ ਹੈ। ਸਾਡੇ ਲੋਕ ਨੇ ਜਿਹੜੇ ਨਾ ਇਹ ਬੰਦਿਆਂ ਨੂੰ ਜਿਹੜਾ ਸਹੀ ਧਾਰਾ ਬੋਲਦਾ, ਸਹੀ ਗੱਲ ਕਰਦਾ ਇਹਨਾਂ ਦੇ ਹੱਕ ਦੀ, ਉਹਦੇ ਹੱਕ 'ਚ ਤਾਂ ਇਹ ਖੜਦੇ ਨਹੀਂ। ਹੁਣ ਅੰਮ੍ਰਿਤਪਾਲ ਫੜਨ ਦੇ ਲਈ ਆਮ ਆਦਮੀ, ਮੇਰਾ ਛੋਟਾ ਭਾਈ ਹੈਗਾ, ਇਹ ਲੈਕਚਰਰ ਲੱਗਿਆ ਕੰਟਰੈਕਟ ਬੇਸ ਤੇ, ਵਧੀਆ, ਵਾਹਿਗੁਰੂ ਇਹਦੀ ਬਾਂਹ ਫੜੇ, ਇਹਨੂੰ ਤਰੱਕੀ ਬਖਸ਼ੇ। ਇਹਦੇ ਲਈ ਆਮ ਆਦਮੀ ਪਾਰਟੀ ਬਹੁਤ ਕੁਛ ਕਰੂ। ਪਰ ਜਿੱਥੋਂ ਤੱਕ ਸਾਡਾ ਰੋਹ ਆ, ਸਾਡਾ ਰੋਸ ਆ ਸਾਡੇ ਅੰਦਰ, ਸੱਤਰ ਅੱਸੀ ਹਜ਼ਾਰ ਬੰਦਾ ਲਾ ਕੇ ਇਹਨਾਂ ਨੇ ਅੰਮ੍ਰਿਤਪਾਲ ਚੱਕਿਆ। ਪੰਜਾਬ ਦੇ ਵਿੱਚੋਂ ਨਸ਼ਾ ਕਿਉਂ ਨਹੀਂ ਚੱਕ ਰਹੇ? ਜਦੋਂ ਇਹ ਜਿਹੜੇ ਸਾਡੇ ਅਹਿਮ ਮੁੱਦੇ ਨੇ, ਸਾਡੀ ਜਵਾਨੀ ਨੂੰ ਸਾਂਭਣ ਵਾਲੇ, ਸਾਡੇ ਪੰਜਾਬ ਨੂੰ, ਸਾਡਾ ਕਲਚਰ ਆ, ਸਾਡਾ ਸਾਰਾ ਕੁਝ ਹੀ ਖਤਮ ਹੋ ਰਿਹਾ, ਉਸ ਵੱਲ ਇਹਨਾਂ ਦਾ ਧਿਆਨ ਨਹੀਂ। ਅਸੀਂ ਵੋਟਾਂ ਇਹਨਾਂ ਨੂੰ ਪਾਈ ਜਾਂਦੇ ਆ। ਸਕੂਲਾਂ ਦੇ ਵਿੱਚ ਇਹਨਾਂ ਨੇ ਇੰਨਾ ਪੈਸਾ ਦੇਤਾ, ਉਹ ਸਕੂਲਾਂ ਦੇ ਵਿੱਚ ਪੈਸਾ ਦੇਣ ਦਾ ਤਾਂ ਫਾਇਦਾ ਨਹੀਂ ਜੇ ਸਾਡੇ ਸਾਰੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ। ਸਕੂਲ ਟੀਚਰਾਂ ਦੇ ਬੱਚੇ ਤਾਂ ਪੜ੍ਹਦੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਸਾਡੇ ਗਰੀਬ ਆ ਉਹ ਬੱਚੇ ਪੜ੍ਹਦੇ ਨੇ। ਕੰਧਾਂ ਕਢਾਤੀਆਂ ਜਾਂ ਹੋਰ ਕਰਾਤੀਆਂ, ਉਹਨਾਂ ਨੂੰ ਐਜੂਕੇਸ਼ਨ ਦਾ ਦਿਓ, ਕੋਈ ਹੈਲਥ ਦਾ ਦਿਓ ਨਾ।
ਆਹ ਚੀਜ਼ਾਂ ਬਦਲਾਵ ਦੇ ਵਿੱਚ ਚਾਹੁੰਦੇ ਹੋ, ਐਜੂਕੇਸ਼ਨ?
ਜੀ ਅਸੀਂ, ਹਾਂਜੀ, ਐਜੂਕੇਸ਼ਨ, ਹੈਲਥ ਮਿਲ ਜੇ ਸਾਡੇ ਪੰਜਾਬ ਨੂੰ, ਸਾਡਾ ਸਮਾਜ, ਸਾਡਾ ਪੰਜਾਬ ਬਹੁਤ ਅੱਗੇ ਲੰਘ ਜਾਏਗਾ।
ਵੋਟ ਪਰ ਪਾ ਕੇ ਇੱਕ ਮੌਕਾ ਦੇਣਾ ਚਾਹੁੰਦੇ ਹੋ?
ਨਹੀਂ, ਆਮ ਸੌਰੀ, ਵੋਟ ਸਾਡੀ ਪੈਣੀ ਹੈਗੀ। ਅਸੀਂ ਵੈਸੇ ਬੀਜ ਬੀਐਸਪੀ ਦੇ ਬੰਦੇ ਆ, ਪਰ ਅਸੀਂ ਵੋਟ ਹੁਣ ਪਾਵਾਂਗੇ ਸਿਮਰਜੀਤ ਮਾਨ ਦੇ ਹੱਕ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਨੂੰ।
ਆਪ ਨੂੰ ਕੀ ਲੱਗਦਾ ਹੈ ਬਦਲਾਵ ਆਏਗਾ? ਕਿਉਂਕਿ ਦੇਖਿਆ ਜਾਵੇ ਬਹੁਤ ਸਾਰੇ ਚੋਣ ਮੈਦਾਨ 'ਚ ਉਤਰੇ ਹੋਏ ਨੇ ਵਿਰੋਧੀ, ਇੱਕ ਦੂਜੇ ਨੂੰ ਨਿਸ਼ਾਨੇ ਵੀ ਸਾਧਦੇ ਨੇ, ਪਰ ਆਮ ਆਦਮੀ ਪਾਰਟੀ ਤੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਜਿਹਨੂੰ ਸੀਟ ਮਿਲੀ ਹੈ ਤੇ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ ਤੁਸੀਂ?
ਮਤਲਬ ਐਸਾ ਹੀ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਆਪ ਵਾਲੇ ਕੰਮ ਉਹਨਾਂ ਨੂੰ ਫੋਨ ਕਰਨੇ, ਅਸੀਂ ਐਮਐਲਏ ਸਾਹਿਬ ਸਾਡੇ ਆ ਗਏ ਨੇ, ਉਹਨਾਂ ਨੂੰ ਫੋਨ ਕਰਨੇ ਕਿ ਸੜਕ ਟੁੱਟੀ ਹੋਈ ਹੈ, ਦੂਜੇ ਦੀ ਸੜਕ ਬਣ ਜਾਂਦੀ ਹੈ।
ਅੱਛਾ ਜੀ।
ਦੂਜੇ ਨਹੀਂ ਤਾਂ ਤੀਜੇ ਨਹੀਂ ਤਾਂ ਪੱਕਾ ਸ਼ੋਰ। ਮਤਲਬ ਉਹਨਾਂ ਕਹਿੰਦੇ ਕਿ ਪਰਮਿਸ਼ਨ ਨਹੀਂ ਹੁੰਦੀ ਹੈ, ਲੋਕੀ ਰਸਤਾ ਬੰਦ ਕਰ ਦਿੰਦੇ ਨੇ। ਕੱਲ੍ਹ ਇੱਕ ਰਸਤਾ ਸੀਆਰਪੀ ਕਲੋਨੀ 'ਚ ਬੰਦ ਕਰਤਾ ਸੀ ਕਿਸੇ ਨੇ। ਮੈਂ ਦੁਪਹਿਰੀ ਗਿਆ, ਮੈਂ ਕਿਹਾ ਪਰਮਿਸ਼ਨ ਹੈਗੀ ਤੁਹਾਡੇ ਕੋਲ ਤੁਸੀਂ ਬੰਦ ਕੀਤਾ? ਨਹੀਂ, ਮਤਲਬ ਜਿਹੜਾ ਵੀ ਪਰਮਿਸ਼ਨ ਤੇ ਸਰਕਾਰ
ਇਹ ਹੈ ਕਿ ਤੁਹਾਡੀ ਫੋਨ ਤੇ ਸੁਣਵਾਈ ਹੋ ਜਾਂਦੀ।
ਹਾਂ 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 ਇੱਕਦਮ। ਬਾਕੀ ਹੁਣ
ਪੋਸਟਰ ਵੀ ਮੈਨੂੰ ਲੱਗਦਾ ਇਹੀ ਪਾਰਟੀ ਦਾ ਲੱਗਿਆ ਲੱਗਦਾ ਸਾਡੇ।
ਤੁਸੀਂ ਲਗਵਾ ਕੇ ਗਏ ਹੋਣੇ ਤਾਂ ਲੱਗ ਗਿਆ ਵੀ ਅਸੀਂ ਤੇ ਜਿੱਥੇ ਜਿਹਨੂੰ ਪਾਣੀ ਝੂਠ ਨਹੀਂ ਬੋਲਦੇ ਹੈਗੇ। ਸਾਡੇ ਆਪਣੇ 'ਚ ਕੋਈ ਖਰਾਬੀ, ਪਰ ਝੂਠ ਨਹੀਂ ਬੋਲਦੇ ਹੈਗੇ।
ਪਿਛਲੇ ਦਸ ਸਾਲਾਂ ਤੋਂ ਰਵਨੀਤ ਬਿੱਟੂ ਜੀ ਨੇ ਜਿਹੜੀ ਇਹ ਕੁਰਸੀ ਉਹਨਾਂ ਦੇ ਹੱਥ ਦੇ ਵਿੱਚ ਸੀਗੀ, ਪਰ ਇਸ ਵਾਰੀ ਭਾਜਪਾ ਦੇ ਵਿੱਚ ਆ ਚੁੱਕੇ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਕਿਸੇ ਬਾਰੇ ਪਾਰਟੀਆਂ ਬਾਰੇ ਕੋਈ ਜਾਣਦੇ ਨਹੀਂ ਅਸੀਂ ਉਹਨਾਂ ਨੂੰ, ਇਹ ਕੀ ਕਰ ਰਹੇ ਨੇ ਕਿਤੇ, ਕਿਉਂ ਕਿਸੇ ਬਾਰੇ ਕੋਈ ਗੱਲ ਕਰੀਏ। ਬਾਕੀ ਆ ਕਿ ਉਹਨਾਂ ਦੇ ਲਿੰਕ ਹੈਗੇ ਨੇ, ਉਹਨਾਂ ਦੇ ਅਸੀਂ ਮਿਲਨੇ ਜੁਲਨੇ ਆ, ਤਾਂ ਕਰਕੇ ਥੋੜ੍ਹਾ ਜਿਹਾ ਲੱਗਦਾ ਕਿ ਵੀ ਮਤਲਬ ਠੀਕ ਹੈ, ਵਧੀਆ ਕੰਮ।
ਆਮ ਇਨਸਾਨ ਦੀ ਪਾਰਟੀ ਲੱਗਦੀ ਹੈ।
ਅਹ ਮਤਲਬ ਸੁਣਵਾਈ ਕਰਦੇ ਨੇ ਹਰ ਬੰਦੇ ਦੀ, ਕਿਉਂਕਿ ਮੈਂ ਸਿੱਧੂ ਸਾਹਿਬ ਦੇ ਦਫ਼ਤਰ 'ਚ ਗਿਆ ਸੀ ਇੱਕ ਵਾਰੀ ਤੇ ਥੋੜ੍ਹਾ ਬਹੁਤ ਵਧੀਆ ਉਹਨਾਂ ਨੇ ਡੀਲ ਕਰ ਰਹੇ ਸਨ ਸਭ ਨੂੰ, ਜਿਹੜੇ ਬੰਦੇ ਬੈਠੇ ਸੀ ਉਹਨਾਂ ਨਾਲ ਬਹੁਤ ਵਧੀਆ ਮਿਲ ਰਹੇ ਸਨ। ਨੇ ਬਹੁਤ ਹੁੰਦਾ ਕਿ ਯਾਰ ਚੱਲ ਯਾਰ ਠਹਿਰ ਗਏ ਯਾਰ, ਦੋ ਘੰਟੇ ਬਾਅਦ ਆਈ, ਤਿੰਨ ਘੰਟੇ ਬਾਅਦ ਨਹੀਂ ਮਤਲਬ।
ਨੂੰ ਵੋਟ ਪਾਓਗੇ ਅੰਕਲ ਜੀ ਇਸ ਵਾਰ?
ਦੇਖੋ ਜੀ, ਆ ਤੇ ਗੁਪਤ ਹੁੰਦਾ ਵੇ, ਕਿਵੇਂ ਕਹਿ ਦਿਆਂ ਕਿ ਕਿਹਨੂੰ ਕੌਣ
ਔਰ ਕਿਸੇ ਪਾਰਟੀ ਦਾ ਕੋਈ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਾਰਟੀ ਕੰਮ ਕਰਦੀ ਨਜ਼ਰ ਆ ਰਹੀ ਹੈ?
ਮੇਰੇ ਖਿਆਲ 'ਚ ਤਾਂ ਆਮ ਪਾਰਟੀ ਹੋਰ ਪਾਰਟੀਆਂ ਨਾਲੋਂ ਜ਼ਿਆਦਾ ਬਿਹਤਰ।
ਜੀ ਜੀ ਜੀ।
ਜਿਸ ਤਰ੍ਹਾਂ ਮੇਰੀ ਆਪਣੀ ਅੰਡਰਸਟੈਂਡਿੰਗ, ਹਾਲਾਂਕਿ ਮੈਨੂੰ ਕੋਈ ਕੰਮ ਉਹਨਾਂ ਹੁੰਦਾ ਨਹੀਂ ਹੈਗਾ, ਲੇਕਿਨ ਓਵਰਆਲ ਪੇਪਰ ਵਗੈਰਾ ਪੜ੍ਹਨਾ ਵਾ ਤੇ ਦੇਖਣਾ ਵਾ ਕਿ ਬਈ ਅ, ਇਹਨਾਂ ਦੇ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਭ੍ਰਸ਼ਟਾਚਾਰ ਦੇ ਉੱਤੇ ਲਗਾਮ ਲੱਗੀ ਹੈ ਔਰ ਮੈਂ ਚਾਹਾਂਗਾ ਕਿ ਕੋਈ ਵੀ ਪਾਰਟੀ ਆਵੇ, ਸਭ ਤੋਂ ਪਹਿਲਾਂ ਭ੍ਰਸ਼ਟਾਚਾਰ ਦੇ ਉੱਪਰ ਮਤਲਬ ਅੰਕੁਸ਼ ਲਗਾਏ, ਕਿਉਂਕਿ ਇਸ ਭ੍ਰਸ਼ਟਾਚਾਰ ਬਿਮਾਰੀ ਨੇ ਆਮ ਆਦਮੀ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ। ਕੋਈ ਵੀ ਕੰਮ ਅੱਜ ਦੀ ਡੇਟ ਵਿੱਚ ਬਿਨਾਂ ਮਤਲਬ, ਆਈ ਮੀਨ, ਨਹੀਂ ਹੁੰਦਾ ਹੈ।
ਆਮ ਆਦਮੀ ਪਾਰਟੀ ਦਾ ਜ਼ੋਰ ਲੱਗਦਾ ਤੁਹਾਨੂੰ? ਜ਼ੋਰ ਹੈਗਾ ਹੈ?
ਸਮਝਦਾ ਵਾਂ ਕਿ ਕੁਛ ਹੱਦ ਤੱਕ ਅ, ਆਪਣੇ ਤਜਰਬੇ ਦੇ ਹਿਸਾਬ ਨਾਲ I think ਕਿ somehow he he is better.
ਜੀ ਜੀ ਬਹੁਤ ਬਹੁਤ ਧੰਨਵਾਦ ਅੰਕਲ ਜੀ। ਅੱਜ ਹੁਣ ਵੀ ਅਖਬਾਰ ਪੜ੍ਹ ਰਹੇ ਨੇ, ਮੈਨੂੰ ਲੱਗਦਾ ਹੈ ਸਾਰਾ ਜਾਇਜ਼ਾ ਹੈ ਅਖਬਾਰਾਂ ਦੇ ਵਿੱਚ ਲਿਖੀਆਂ ਖਬਰਾਂ ਦਾ ਹੀ ਹੈ। ਕਿਹਨੂੰ ਵੋਟ ਪਾਓਗੇ ਸਰ ਇਸ ਵਾਰ?
ਵੋਟ ਤਾਂ ਹੁਣ ਆਪੇ ਪਾਉਂਦੇ, ਜਿੱਦਾਂ ਕੋਈ ਦੱਸਦਾ ਕੋਈ ਨਹੀਂ।
ਨਹੀਂ ਨਹੀਂ, ਪਾਰਟੀ ਫਿਰ ਵੀ ਕੋਈ ਮਾਈਂਡ 'ਚ ਹੋਏਗੀ, ਲੱਗਦਾ ਹੋਏਗਾ ਜਿਹਦੇ ਕੰਮ ਥੋੜੇ ਲੱਗਦੇ ਹੋਣ ਕਿ ਸੁਧਾਰ ਦੇ ਵਿੱਚ ਨੇ।
ਅਸੀਂ ਤਾਂ ਬੀਜੇਪੀ ਨੂੰ ਪਾਵਾਂਗੇ ਵੋਟ ਜੀ।
ਬੀਜੇਪੀ ਨੂੰ। ਰਵਨੀਤ ਸਿੰਘ ਬਿੱਟੂ ਨੂੰ ਜਿਤਾਉਣਾ ਚਾਹੁੰਦੇ ਹੋ ਇੱਕ ਵਾਰ?
ਬੀਜੇਪੀ ਨੂੰ ਪਾਵਾਂਗੇ ਜੀ।
ਅੱਛਾ ਜੀ।
ਹਾਂ।
ਕੈਂਡੀਡੇਟ ਦੇਖਦੇ ਹੋ, ਪਾਰਟੀ ਦੇਖਦੇ?
ਕੈਂਡੀਡੇਟ ਦੇ ਪਾਰਟੀ ਦੇਖਦੇ ਜੀ, ਲੋਕ ਸਭਾ 'ਚ ਪਾਰਟੀ ਦੇਖਦੇ ਅਸੀਂ।
ਠੀਕ ਹੈ ਜੀ। ਕੈਂਡੀਡੇਟ ਦੇਖ ਕੇ ਵੋਟ ਪਾਓਗੇ ਕਿ ਪਾਰਟੀ ਦੇਖ ਕੇ ਵੋਟ ਪਾਓਗੇ?
ਪਾਰਟੀ ਨੂੰ ਦੇਖ ਕੇ ਵੋਟ ਪਾਉਂਗੇ।
ਕਿਹੜੀ ਪਾਰਟੀ ਦਾ ਲੱਗਦਾ ਜ਼ੋਰ ਤੁਹਾਨੂੰ ਇਸ ਵਾਰੀ?
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਨੂੰ।
ਜੀ ਹਾਂ।
ਰਾਜਾ ਵੜਿੰਗ ਜੀ ਨੂੰ ਸਪੋਰਟ ਕਰਨਾ?
ਬਿਲਕੁਲ ਸਪੋਰਟ ਕਰਾਂਗੇ।
ਜੀ ਜੀ ਜੀ। ਕੀ ਲੱਗਦਾ ਹੈ ਕਿ ਉਹ ਅ, ਲੋਕਾਂ ਦਾ ਕੁਝ ਟਰੋਲਿੰਗ ਹੈ, ਇਹ ਕਹਿਣਾ ਆਉਂਦਾ ਕਿ ਉਹ ਗਿੱਦੜ ਬਾਹੇ ਤੋਂ ਆਏ ਨੇ, ਉਹਨਾਂ ਨੂੰ ਲੁਧਿਆਣੇ ਦਾ ਨਹੀਂ ਪਤਾ?
ਕਿਉਂ ਜੀ, ਪ੍ਰਧਾਨ ਮੰਤਰੀ ਵੀ ਵਾਰਾਣਸੀ ਤੋਂ ਲੜ ਰਿਹਾ ਹੈ।
ਜੀ।
ਉਹ ਵੀ ਉਦੋਂ ਅਹਿਮ- ਅ, ਗੁਜਰਾਤ ਤੋਂ ਆ ਗਿਆ, ਵਾਰਾਣਸੀ ਤੋਂ ਲੜ ਰਹੇ ਨੇ, ਕਿਉਂਕਿ ਦੇਸ਼ ਦਾ ਜਿੱਥੇ ਮਰਜ਼ੀ ਲੜ ਸਕਦੇ ਨੇ।
ਜੀ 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 ਜੀ।
ਲੋਕਤੰਤਰ ਹੈ।
ਪਾਰਟੀ ਨੂੰ ਹੀ ਪਾਵਾਂਗੇ ਜੀ।
ਕਿਹੜੀ ਪਾਰਟੀ ਦਾ ਲੱਗਦਾ ਹੈ ਲੁਧਿਆਣੇ ਸ਼ਹਿਰ 'ਚ ਵਿਕਾਸ ਕਾਰਜ ਦੇ ਵਿੱਚ ਧਿਆਨ ਹੋਏਗਾ ਤੇ ਉਹਨੂੰ ਜਿਤਾਉਣਾ ਚਾਹੁੰਦੇ ਹੋ?
ਬੀਜੇਪੀ ਨੂੰ ਜੀ।
ਬੀਜੇਪੀ। ਸਰ, ਤੁਹਾਡੇ ਵੱਲੋਂ ਕਿਹਨੂੰ ਵੋਟ ਜਾਏਗੀ ਇਸ ਵਾਰ?
ਕਿਸੇ ਨੂੰ ਵੀ ਨਹੀਂ ਮੈਡਮ, ਸਾਰੇ ਚੋਰ ਨੇ ਜੀ, ਸਾਰੇ ਚੋਰ ਹੈ ਜੀ।
ਨਹੀਂ ਲੱਗਦਾ ਕੋਈ ਵਿਕਾਸ ਹੋਏਗਾ?
ਨਹੀਂ, ਕੋਈ ਵਿਕਾਸ ਨਹੀਂ ਹੋ ਰਿਹਾ ਜੀ, ਬਿਲਕੁਲ ਜ਼ੀਰੋ ਹੋ ਰਿਹਾ ਜੀ।
ਇਹਨੂੰ ਨਹੀਂ ਪਾਵਾਂਗੇ ਜੀ।
ਕਿਉਂ ਲੱਗਦਾ ਨਹੀਂ ਕੋਈ ਕੋਈ ਪਾਰਟੀ ਅੱਗੇ ਆ ਸਕਦੀ?
ਕੋਈ ਵੀ ਨਹੀਂ ਬੇੜਾ ਪਾਰ ਕਰਨ ਵਾਲੀ, ਸਭ ਡੋਬਣ ਵਾਲੀਆਂ ਹੀ ਨੇ।
ਲੁਧਿਆਣੇ ਸ਼ਹਿਰ ਦਾ ਕੀ ਕੀ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਸਹੀ ਹੋਣੀਆਂ ਚਾਹੀਦੀਆਂ ਜੇ ਕੋਈ ਚੱਜ ਦੀ ਪਾਰਟੀ?
ਬਹੁਤ ਕੁਛ ਹੈ ਜੀ ਇੱਥੇ, ਕਿਹੜੀ ਚੀਜ਼ ਨਹੀਂ ਕਮੀ ਹੈ? ਹਰ ਚੀਜ਼ ਦੀ ਕਮੀ ਹੈ ਇੱਥੇ। ਕਿਸ ਚੀਜ਼ ਠੀਕ?
ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਹਰ ਚੀਜ਼ ਦਾ ਦਿੱਕਤ ਹੈ ਸਾਹਮਣੇ ਹੈ ਜੀ।
ਜੀ।
ਕੋਈ ਐਦਾਂ ਦੀ ਗੱਲ ਨਹੀਂ ਹੈਗੀ ਜਿਹੜੀ ਦਿੱਕਤ ਨਹੀਂ ਹੈਗੀ, ਹਰ ਕੰਮ ਵਿੱਚ ਦਿੱਕਤ ਹੈਗੀ ਹੈ। ਜਿਹੜੇ ਮਰਜ਼ੀ ਦਫ਼ਤਰ ਚੱਲ ਜਾਓ, ਬਿਨਾਂ ਰਿਸ਼ਵਤ ਤੋਂ ਕੰਮ ਹੈ ਹੀ ਨਹੀਂਗਾ।
ਦੇਖ ਕੇ ਵੋਟ ਪਾਓਗੇ ਜਾਂ ਪਾਰਟੀ ਦੇਖ ਕੇ ਵੋਟ ਪਾਓਗੇ ਇਸ ਵਾਰ?
ਕੈਂਡੀਡੇਟ ਦੇਖ ਕੇ।
ਕੀ ਲੱਗਦਾ ਹੈ ਕਿਹੜੇ ਕੈਂਡੀਡੇਟ ਨੂੰ ਪਸੰਦ ਕਰਦੇ ਹੋ ਜਾਂ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਆਪ ਅੱਗੇ ਤਾਂ ਆਪ ਹੀ ਆਏਗੀ ਜੀ। ਹਾਂਜੀ।
ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ।
ਲੱਗਦਾ ਹੈ ਕਿ ਲੁਧਿਆਣੇ 'ਚ ਉਹਨਾਂ ਦੇ ਆਉਣ ਨਾਲ ਫਿਰ ਤੋਂ ਜਿਹੜਾ ਵਿਕਾਸ ਕਾਰਜ ਸ਼ੁਰੂ ਹੋ ਜਾਣਗੇ?
ਹਾਂਜੀ, ਸ਼ੋਰ।
ਕੋਈ ਪਰੇਸ਼ਾਨੀ ਜਿਹੜੀ ਤੁਹਾਨੂੰ ਪਹਿਲਾਂ ਪਾਰਟੀਆਂ ਤੋਂ ਫੇਸ ਕਰਨੀ ਪਈ ਹੋਵੇ?
ਹਾਂਜੀ, ਪਹਿਲੀਆਂ ਪਾਰਟੀਆਂ ਤਾਂ ਬਸ ਪਰੇਸ਼ਾਨੀਆਂ ਲਈ ਸੀ, ਇਹਨੇ ਕੁਝ ਤਾਂ ਰਾਹਤ ਦਿੱਤੀ ਹੈ ਅੱਗੇ ਨਾਲੋਂ।
ਉਮੀਦਵਾਰ ਤਾਂ ਸਾਰੇ ਜਿਹੜੇ ਖੜੇ ਨੇ ਮੈਦਾਨ ਦੇ ਸਾਰੇ ਅੱਛੇ ਨੇ। ਦਿਲ ਤਾਂ ਕਰਦਾ ਵੀ ਸਾਰਿਆਂ ਨੂੰ ਇੱਕ ਹੀ ਵੋਟ ਪਾ ਦਈਏ, ਪਰ ਗਵਰਨਮੈਂਟ ਆਫ ਇੰਡੀਆ ਜਿਹੜੀ ਇੱਦਾਂ ਦੀ ਇਜਾਜ਼ਤ ਨਹੀਂ ਦਿੰਦੀ। ਬਾਕੀ ਆਪਾਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਔਰ ਆਪਣੀ ਹਿਊਮਨ ਬੋਡੀ ਸਾਰੀ ਇਨਸਾਨੀਅਤ ਦੇ ਨਾਤੇ ਕਹਿੰਦੇ ਵੀ ਦੇਖਭਾਲ ਕੇ ਵੋਟ ਪਾਓ, ਜਿਹੜਾ ਕਿ ਸੈਂਟਰ ਗਵਰਨਮੈਂਟ ਤੋਂ ਪੰਜਾਬ ਨੂੰ ਕੁਛ ਲਿਆ ਕੇ ਦੇਵੇ। ਤਾਂ ਮੈਂ ਇਹੀ ਕਹਿੰਦਾ ਹੋਇਆ ਧੰਨਵਾਦੀ ਹਾਂ ਸਾਰਿਆਂ ਦਾ, ਬੈਸਟ ਆਫ ਲੱਕ।
ਕਿਹਨੂੰ ਵੋਟ ਪਾਉਣਾ ਚਾਹੁੰਦੇ ਹੋ? ਕੋਈ ਆਮ ਆਦਮੀ ਪਾਰਟੀ ਨੂੰ।
ਅਸੀਂ ਆਪ ਪਾਰਟੀ ਪਾਵਾਂਗੇ।
ਵਿਕਾਸ ਲੱਗਦਾ ਹੈ ਕਿ ਉਹਨਾਂ ਦੇ ਆਉਣ ਦੇ ਨਾਲ?
ਹਾਂ ਹਾਂ ਜੀ, ਬਿਲਕੁਲ ਹੋਏਗਾ ਜੀ।
ਆਮ ਆਦਮੀ ਪਾਰਟੀ।
ਵਿਕਾਸ ਲੱਗਦਾ ਕਿ ਚੇਂਜਸ ਜਿਹੜੇ ਹੋਣਗੇ?
ਹਾਂਜੀ।
ਕਾਂਗਰਸ।
ਕਾਂਗਰਸ। ਮੈਮ, ਤੁਸੀਂ ਵੋਟ? ਕਾਂਗਰਸ। ਕਾਂਗਰਸ। ਲੱਗਦਾ ਕਿ ਚੇਂਜਸ ਹੋਣਗੇ?
ਹਾਂਜੀ ਹਾਂਜੀ ਬਿਲਕੁਲ, ਪਹਿਲੇ ਵੀ ਸੀਗੇ ਤੇ ਚੇਂਜਸ ਸੀਗੇ ਕਾਂਗਰਸ ਬੈਸਟ ਹੈ।
ਜੀ।
ਸਾਰੀਆਂ ਪਾਰਟੀਆਂ ਨਾਲ ਹੈਗੇ ਆ ਜੀ, ਸਾਰੀਆਂ ਪਾਰਟੀਆਂ ਨਾਲ।
ਸਾਰੀ ਪਾਰਟੀਆਂ ਨੂੰ ਇਕੱਠੇ ਵੋਟ ਪੈਣੀ ਨਹੀਂ। ਤੁਸੀਂ ਇੱਕ ਦੱਸੋ ਜਿਨ੍ਹਾਂ ਨੂੰ ਤੁਸੀਂ ਲ- ਤੁਹਾਨੂੰ ਲੱਗਦਾ ਵੀ ਬਦਲਾਅ ਆ ਸਕਦਾ ਉਹਨਾਂ ਦੇ ਆਉਣ ਨਾਲ।
ਸਾਡੇ ਤੇ ਸਾਰੇ ਹੀ ਠੀਕ ਹੈਗੇ।
ਜੀ ਜੀ ਅੱਛਾ, ਅ, ਮੇਰਾ ਸਵਾਲ ਇਹ ਹੈ ਵੀ ਕੈਂਡੀਡੇਟ ਦੇਖ ਕੇ ਵੋਟ ਪਾਣੀ ਚਾਹੀਦੀ ਹੈ, ਪਾਰਟੀ ਦੇਖ ਕੇ ਵੋਟ ਪਾਣੀ ਚਾਹੀਦੀ ਹੈ?
ਸਾਰੇ ਹੀ ਠੀਕ ਹੈ। ਦੇਖੋ, ਇੱਦਾਂ ਵੋਟਾਂ ਦੇ ਬਾਰੇ ਅਸੀਂ ਕੁਝ ਜਾਣਦੇ ਨਹੀਂ ਹੈਗੇ, ਕੋਈ ਪਤਾ ਨਹੀਂ ਹੈਗਾ ਵੈਸੇ। ਹਾਲੇ ਕੁਛ ਉਹਦੇ ਬਾਰੇ ਨੌਲੇਜ ਵੀ ਨਹੀਂ ਲਈ।
ਜੀ ਜੀ
ਤੇ ਨੌਲੇਜ ਲਾਂਗੇ, ਫਿਰ ਉਹ ਮੈਂ ਤੁਹਾਨੂੰ ਦੱਸਾਂਗਾ ਵੀ ਕਿੰਦੇ ਬਾਰੇ ਪਾਣੀ।
ਠੀਕ ਹੈ। ਵੋਟ ਕਿਹਨੂੰ ਪਾਣਾ ਚਾਹੁੰਦੇ ਹੋ, ਕੈਂਡੀਡੇਟ ਦੇਖੋਗੇ ਜਾਂ ਪਾਰਟੀ ਦੇਖੋਗੇ?
ਕੀ ਕਹੀਏ ਹੁਣ, ਸਾਰੇ ਅੱਗੇ ਕੈਮਰੇ ਦੇ ਸਾਹਮਣੇ ਅਸੀਂ ਤਾਂ ਠੋਕ ਕੇ ਵਜਾ ਕੇ ਕਵਾਂਗੇ ਜੀ, ਬੀਜੇਪੀ ਨੂੰ ਪ- ਪਾਵਾਂਗੇ, ਬੀਜੇਪੀ ਨੂੰ ਪਾਵਾਂਗੇ, ਠੋਕ ਕੇ ਕਵਾਂਗੇ।
ਕੈਂਡੀਡੇਟ ਉਹਨਾਂ ਦੇ ਇੱਥੋਂ ਦੀ ਰਵਨੀਤ ਬਿੱਟੂ ਨੇ, ਜੋ ਪਹਿਲਾਂ ਕਾਂਗਰਸ ਪਾਰਟੀ ਤੋਂ ਸੀਗੇ, ਪਰ ਕੀ ਲੱਗਦਾ ਕਿ
ਪਾਰਟੀ ਨੂੰ ਪਾਣੀ ਹੈ ਵੋਟ ਮੈਂ, ਯਾਨੀ ਕਿ ਕਿਸੇ ਨੂੰ ਉਹਨੂੰ ਬੰਦੇ ਨੂੰ ਨਹੀਂ ਦੇਖ ਕੇ ਪਾਣੀ, ਮੈਂ ਪਾਰਟੀ ਨੂੰ ਪਾਣੀ ਹੈ।
ਤੁਸੀਂ ਕਿਹਨੂੰ ਵੋਟ ਪਾਓਗੇ ਸਰ?
ਇੱਕ ਜਨਤਾ ਪਾਰਟੀ ਨੂੰ।
ਅੰਕਲ ਜੀ, ਤੁਸੀਂ?
ਜਿਹੜਾ ਜਿੱਤ ਗਿਆ ਸਾਡੀ ਵੋਟ ਨਾਲ ਜਿੱਤੇਗਾ ਜੀ, ਜਿਹੜਾ ਵੀ ਜਿੱਤ ਗਿਆ।
ਇਹ ਅੰਕਲ ਨੇ ਵਧੀਆ ਕਰਤਾ ਵੀ ਜਿਹੜਾ ਜਿੱਤੇਗਾ ਸਾਡੀ ਵੋਟ ਨਾਲ ਜਿੱਤੇਗਾ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਬਹੁਤ ਜ਼ਿਆਦਾ ਇੰਟਰਸਟਿਡ ਨੇ ਔਰ ਉਹਨਾਂ ਨੂੰ ਇਹ ਲੱਗ ਰਿਹਾ ਕਿ ਪਾਰਟੀਆਂ ਜਿਹੜੀਆਂ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ, ਚੋਣ ਪ੍ਰਚਾਰ ਕਰ ਰਹੀਆਂ ਨੇ, ਕਿਹੜੀ ਪਾਰਟੀ ਉਹਨੇ ਦੇ ਫਾਇਦੇ ਜਿਹੜੇ ਕਰ ਸਕਦੀ ਹੈ। ਤਾਂ ਇੱਦਾਂ ਦੀ ਹੋਰ ਵੀ ਪਬਲਿਕ ਓਪੀਨੀਅਨ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਬਲੀਨ ਕੌਰ।